ਅਕਾਲ ਜੀ ਸਾਰਿਆਂ ਨੂੰ ਤੇ ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਟਾਈਮ ਤੇ ਹੁਣ ਸ਼ਾਮਾਂ ਦਾ ਤੇ ਅੱਜ ਆਪਾਂ ਨਾ ਵਲੌਗ ਕਰੀਏ ਸ਼ੁਰੂ ਨਿੱਕਾ ਜਿਹਾ ਤੇ ਆਪਾਂ ਬਣਾਈਏ ਕਚਾਲੂ। ਅੱਜ ਆਪਾਂ ਸਬਜ਼ੀ ਨਹੀਂ ਕੋਈ ਵੀ ਬਣਾਉਣੀ, ਅੱਜ ਆਪਾਂ ਕਚਾਲੂ ਹੀ ਬਣਾਉਣੇ ਆ। ਲਓ ਜੀ, ਉਬਾਲ ਲਏ ਆਪਾਂ ਤੇ ਇੱਧਰ ਮੈਂ ਪਿਆਜ਼ ਛਿੱਲ ਕੇ ਰੱਖਿਆ, ਉਹਨੂੰ ਧੋਣੀ ਆ। ਇੱਧਰ ਦੋ ਮਿਰਚਾਂ, ਇਹ ਵੀ ਅਜੇ ਧੋਣੀਆਂ। ਇਹਨਾਂ ਨੂੰ ਮੈਂ ਕਿਹਾ ਇੱਕ ਵਾਰੀ ਪਹਿਲਾਂ ਇਹ ਸਾਈਡ ਤੇ ਕਰ ਲਾਂ ਕੁੱਕਰ ਨੂੰ। ਤੇ ਨਾਲ ਨਾਲ ਕਚਾਲੂ ਬਣਾਈਏ ਤੇ ਨਾਲ ਨਾਲ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ, ਜਿਹੜੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜਿਹੜੇ ਪੁਰਾਣੇ ਆ ਸੋਹਣੇ ਸੋਹਣੇ ਕਮੈਂਟ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ। ਤੇ ਚਲੋ ਜੀ, ਹੁਣ ਆਪਾਂ ਬਣਾ ਲਈਏ ਕਚਾਲੂ। ਮੈਂ ਛਿੱਲ ਲਾਂ, ਨਾਲੇ ਪਿਆਜ਼ ਪਿਊਜ਼ ਧੋ ਕੇ ਕੱਟ ਲਾਂ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਚਲੋ ਜੀ, ਲਓ ਜੀ, ਕਚਾਲੂ ਆਪਾਂ ਛਿੱਲ ਬਣਾ ਲਏ ਆ। ਆਹ ਵੇਖੋ, ਹੁਣ ਇਹਨਾਂ ਨੂੰ ਆਪਾਂ ਚੀਰ ਕੇ, ਐਨ ਗਲ ਗਏ ਆ ਇਹ। ਦੋ ਪਾਈਆਂ ਹਰੀਆਂ ਮਿਰਚਾਂ, ਇੱਕ ਪਾਇਆ ਪਿਆਜ਼ ਤੇ ਇਮਲੀ ਭੇਵੀਂ ਆ। ਇਮਲੀ ਵੀ ਆਪਾਂ ਛਾਣ ਕੇ ਪਾਉਂਦੇ ਆ। ਹਾਂ, ਹਵਾ ਕਿੰਨੀ ਠੰਡੀ ਆਈ, ਬਹੁਤ ਸੋਹਣੀ ਹਵਾ ਠੰਡੀ ਆਈ। ਅੰਮ੍ਰਿਤਸਰ ਬਹੁਤ ਮੀਂਹ ਪਿਆ। ਭੈਣ ਮੇਰੀ ਦਾ ਫੋਨ ਆਇਆ, ਉਹ ਆਖਣ ਡਈ ਕਹਿੰਦੀ ਬੜਾ ਮੀਂਹ ਪਿਆ, ਉਹਨਾਂ ਨੇ ਸਟੇਟਸ ਲਾਏ, ਬੜਾ ਮੀਂਹ, ਬੱਲੇ ਬੱਲੇ। ਉਹਨਾਂ ਦੇ ਰੋਜ਼ ਆ ਜਾਂਦਾ ਮੀਂਹ, ਠੰਡਾ ਆ ਗਿਆ ਮੌਸਮ। ਆਹ ਨਾਭੇ ਵਾਲੀ ਭੈਣ ਵੀ ਕਹਿਣ ਡਈ ਸੀ, ਆਂਹਦੀ ਸਾਡੇ ਵੀ। ਚਲੋ ਭੈਣੇ, ਇਹ ਆ ਕਿ ਰਸੋਈ ਦੇ ਵਿੱਚ ਕੰਮ ਕਰਨਾ, ਤੇਰੀ ਜਾਨ ਸੌਖੀ। ਮੌਸਮ ਕੁਛ ਠੰਡਾ ਆ ਗਿਆ, ਨਹੀਂ ਤੇ ਰਸੋਈ 'ਚ ਤੇ ਮਰਨਾ ਵਾ, ਤੇ ਖਲੋਤਾ ਨਹੀਂ ਜਾਂਦਾ। ਮੈਂ ਕਿਹਾ ਅੱਜ ਕਚਾਲੂਆਂ ਨਾਲ ਹੀ ਰੋਟੀ ਖਾਣੀ ਆ। ਕਿੰਨੇ ਦਿਨ ਹੋ ਗਏ ਧਿਆਨ ਸੀ ਤੇ ਦੋ ਦਿਨ ਚੱਲ ਗਏ ਵਾਂਢੇ, ਭੈਣ ਕੋਲ ਚੱਲ ਗਈ। ਕੱਲ੍ਹ ਆਏ ਆ ਤਕਾਲੀ। ਇਰਾਦਾ ਸੀ ਕੱਲ੍ਹ ਤੇ ਕੋਲ ਸਮਾਨ ਸੀ, ਬਾਹਰ ਸੀ ਤੇ ਉਹਦਾ ਕਰਕੇ ਮੈਂ ਵੀ ਖਲੋਤੇ ਨਹੀਂ ਫਿਰ। ਫਿਰ ਅੱਜ ਹੁਣ ਸਵੇਰੇ ਜਾ ਕੇ ਨਾਲ ਦਵਾਈਆਂ ਮੇਰੀਆਂ ਮੁੱਕ ਗਈਆਂ ਸੀ, ਉਹ ਲਿਆਂਦੀਆਂ। ਸਰੀਰ ਪਹਾੜੇ ਤੇ ਹੋਇਆ ਪਿਆ, ਦਵਾਈਆਂ ਖਾ ਕੇ ਤੇ ਹੌਲੀ ਹੌਲੀ ਹੁਣ ਮੈਂ ਚੱਲ ਅੱਜ ਨਾਲੇ ਪਾਇਆ ਹੁਣ ਅਚਾਰ ਤੇ ਸਰੀਰ ਮੇਰਾ ਥੱਕ ਗਿਆ, ਸਮਾਨ ਸਾਰਾ ਇਕੱਠਾ ਕੁੱਠਾ ਕਰ ਕੁਰ ਕੇ। ਸ਼ੂਗਰ ਨੇ ਖਾ ਲਿਆ ਸਰੀਰ। ਸਰੀਰ ਦੇ ਵਿੱਚ ਕੀ ਆ, ਵੇਖਣ ਵਾਲੇ ਨੂੰ ਲੱਗਦਾ ਤੁਰੀ ਫਿਰਦੀ ਬੜੀ ਸੋਹਣੀ ਆ ਇਹ। ਲਓ ਜੀ, ਇਹਦੇ ਵਿੱਚ ਪਾ ਦਈਏ ਆਪਾਂ ਗੰਢਾ ਵੀ ਤੇ ਹਰੀ ਮਿਰਚ ਤੇ ਨਾਲ ਆਪਾਂ ਛਾਣ ਕੇ ਪਾ ਦਈਏ ਇਮਲੀ।
ਲਓ ਜੀ, ਹੁਣ ਪਾ ਦਈਏ ਆਪਾਂ ਲੂਣ ਮਸਾਲਾ। ਚਮਚਾ ਸੁੱਕਾ ਨਹੀਂ ਕੋਈ, ਚਮਚੀ ਨਿੱਕੀ ਹੈ। ਚਲੋ, ਥੋੜ੍ਹੀ ਜਿਹੀ ਦੇਗੀ ਮਿਰਚ ਤੇ ਲੂਣ। ਜ਼ਿਆਦਾ ਨਾ ਹੋ ਜੇ, ਹਿਸਾਬ ਦਾ ਹੀ ਪਾਉਂਦੇ ਆ। ਮਾੜੀ ਜਿਹੀ ਪਾ ਦੇਣੀ ਹਿੰਗ। ਚਲੋ ਜੀ, ਇੱਕ ਤੇ ਟੇਸਟ ਆਊ, ਇੱਕ ਵਧਗਾ ਵਾ। ਕੀ ਪਾਉਣਾ ਸੀ ਮੈਂ? ਅੱਛਾ, ਇਮਲੀ ਪਾ ਦਾਂ ਛਾਣ ਕੇ, ਚੇਤਾ ਹੀ ਭੁੱਲ ਗਿਆ ਵੀ ਹੋਰ ਕੀ ਪਾਉਣਾ ਸੀ। ਸਭ ਕੁਛ ਪਾਤਾ, ਅੰਬਚੂਰ ਨਹੀਂ ਆਪਾਂ ਪਾਉਣਾ। ਵੇਹਨੇ ਆਪਾਂ ਪਹਿਲਾਂ, ਜੇ ਨਾ ਖੱਟੇ ਹੋਣਗੇ ਨਾ, ਫਿਰ ਮਾਸਾ ਕੁ ਪਾਵਾਂਗੇ। ਲਓ ਜੀ, ਕਿਉਂਕਿ ਅੱਗੇ ਤੇ ਆਪਾਂ ਹੁਣ ਹੀ ਨਹੀਂ ਆ, ਅੱਗੇ ਭਾਈਆਂ ਨੇ ਪਿੰਡ 'ਚ ਆਉਣਾ ਤੇ ਮਗਰ ਮਗਰ ਭੱਜੇ ਫਿਰਨੇ, ਲੌੜੇ ਵਾਲੇ ਕਚਾਲੂ ਲੈ ਕੇ ਤੇ ਰੋਟੀ ਖਾਣੀ।
ਸਤਿਨਾਮ। ਲਓ ਜੀ, ਲਓ ਜੀ, ਵੇਖੋ ਜੀ, ਕਚਾਲੂ ਬਣ ਕੇ ਹੋ ਗਏ ਤਿਆਰ। ਹੁਣ ਵੇਹਨੇ ਆ ਕਿੱਦਾਂ ਦੇ ਬਣੇ ਆ। ਤੇ ਫਿਰ ਆਟਾ ਗੁੱਝਾ ਹੈਗਾ, ਆਟਾ ਤੇ ਆਪਾਂ ਗੁੰਨਣਾ ਨਹੀਂ, ਫੁਲਕੇ ਲਾਹ ਕੇ ਚਾਰ ਲੱਗੇ। ਲਓ ਜੀ, ਇਹਦੇ ਦੁੱਧ ਨੂੰ ਆ ਗਿਆ ਉਬਾਲਾ। ਰੋਜ਼ ਦੀ ਰੂਟੀਨ ਵਾਲਾ ਦੁੱਧ 2 ਕਿਲੋ ਜਿਹੜਾ ਹੁੰਦਾ ਆਪਣਾ। ਜਿੰਨੇ ਦਿਨ ਨਿਆਣੇ ਓਨੇ ਦਿਨ ਦੇਣਾ, ਫਿਰ ਆਪਾਂ ਘੱਟ ਕਰਾਂਗੇ, ਕਿਉਂਕਿ ਆਪਾਂ ਇੰਨਾ ਕੀ ਕਰਨਾ। ਤੇ ਚਲੋ ਜੀ, ਕਚਾਲੂ ਜੇ ਤੁਹਾਨੂੰ ਚੰਗੇ ਲੱਗੇ, ਤੁਸੀਂ ਬਣਾਇਓ, ਖਾਇਓ ਤੇ ਦੱਸਿਓ ਤੁਹਾਨੂੰ ਇਹ ਵੀਡੀਓ ਇੰਨੀ ਕੁ ਕਿੱਦਾਂ ਦੀ ਲੱਗੀ। ਫਿਰ ਲਾਹੁੰਦੇ ਆਪਾਂ ਫੁਲਕੇ। ਆਟੇ ਦਾ ਸਰ ਜਾਣਾ, ਸਵੇਰ ਦਾ ਵਧਿਆ ਬਹੁਤ, ਕੂਕਰ ਕਾਕਰ ਮੈਂ ਸਾਫ਼ ਕਰਤਾ। ਤੇ ਚਲੋ ਜੀ, ਵੀਡੀਓ ਦਾ ਕਰੀਏ ਐਂਡ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ ਮੇਰੇ ਭੈਣ ਭਰਾ ਸਾਰੇ।